ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Raula Junction ਉੱਤੇ। ਅੱਜ ਆਪਾਂ ਗੱਲ ਕਰਾਂਗੇ ਉਸ ਬੰਦੇ ਦੀ ਜਿਸ ਨੇ ਹੱਸਦੇ ਗਾਉਂਦੇ ਪੰਜਾਬ ਨੂੰ ਰੁਲਾ ਦਿੱਤਾ, ਰਾਜਵੀਰ ਜਵੰਧਾ। ਉਹ ਬੰਦਾ ਜਿਸ ਨੇ ਗੀਤਾਂ ਰਾਹੀਂ ਘਰ ਘਰ ਖੁਸ਼ੀ ਵੰਡ ਦਿੱਤੀ, ਜਿਹੜਾ ਕਦੇ ਕਿਸੇ ਦੀ ਬੁਰਾਈ ਨਹੀਂ ਕਰਦਾ ਸੀ, ਜਿਹੜਾ ਸਾਦਗੀ ਨਾਲ, ਸੱਚਾਈ ਨਾਲ, ਆਪਣੀ ਮਿੱਟੀ ਨਾਲ ਜੁੜਿਆ ਸੀ, ਪਰ ਹੁਣ ਉਹ ਨਹੀਂ ਤੇ ਉਸ ਦੇ ਜਾਣ ਤੋਂ ਬਾਅਦ ਪੰਜਾਬ ਦਾ ਹਰ ਦਿਲ ਖਾਲੀ ਹੋ ਗਿਆ। ਉਹ ਸਾਡਾ ਪੁੱਤ ਸੀ, ਸਾਡਾ ਭਰਾ ਸੀ, ਸਾਡਾ ਯਾਰ ਸੀ। ਸਤਾਰਾਂ ਅਕਤੂਬਰ ਨੂੰ ਹੋਇਆ ਉਸ ਦਾ ਭੋਗ ਤੇ ਅੰਤਿਮ ਅਰਦਾਸ। ਸਾਰੇ ਪੰਜਾਬ ਨੇ ਉਸ ਵੇਲੇ ਇਕੱਠੇ ਹੋ ਕੇ ਰੋਇਆ ਸੀ, ਪਰ ਹੁਣ ਨਵੰਬਰ ਚੱਲ ਰਿਹਾ ਹੈ ਤੇ ਅਠਾਈ ਨਵੰਬਰ ਨੂੰ ਆਉਣੀ ਹੈ ਉਸ ਦੀ ਜ਼ਿੰਦਗੀ ਦੀ ਆਖਰੀ ਫਿਲਮ ਯਮਲਾ। ਇਹ ਫਿਲਮ ਸਿਰਫ ਇੱਕ ਸਿਨੇਮਾ ਨਹੀਂ, ਇਹ ਉਹਦੀ ਆਵਾਜ਼ 'ਚ ਆਖਰੀ ਸਫ਼ਰ ਹੈ। ਉਹ ਫਿਲਮ ਜਿਹੜੀ ਸ਼ੂਟ ਹੋਈ ਸੀ ਜਦੋਂ ਉਹ ਜਿਉਂਦਾ ਸੀ, ਹੁਣ ਉਸ ਫਿਲਮ ਰਾਹੀਂ ਉਹ ਪਰਦੇ ਉੱਤੇ ਆਖਰੀ ਵਾਰ ਪੰਜਾਬੀਆਂ ਨਾਲ ਗੱਲ ਕਰੇਗਾ। ਪਰ ਵੀਰਿਓ, ਇਹ ਦੁੱਖ ਦੀ ਗੱਲ ਹੈ, ਜਦੋਂ ਉਹ ਗਿਆ ਸੀ ਸੋਸ਼ਲ ਮੀਡੀਆ ਤੇ ਹਰ ਬੰਦੇ ਨੇ ਪੋਸਟ ਪਾਈ, ਹਰ ਜਗ੍ਹਾ ਉਸ ਦਾ ਨਾਮ ਚੱਲਿਆ, ਹਰ ਦਿਲ ਰੋਇਆ। ਪਰ ਹੁਣ ਇੱਕ ਮਹੀਨਾ ਵੀ ਨਹੀਂ ਹੋਇਆ, ਲੋਕ ਹੌਲੀ ਹੌਲੀ ਭੁੱਲਦੇ ਜਾ ਰਹੇ ਨੇ। ਅਸੀਂ ਪੋਸਟਾਂ ਪਾ ਪਾ ਕੇ ਪਿਆਰ ਦਿਖਾਇਆ, ਪਰ ਜਿਉਂਦੇ ਜੀ ਉਸ ਦੇ ਗੀਤਾਂ ਨੂੰ, ਉਸ ਦੀ ਕਲਾ ਨੂੰ ਸਪੋਰਟ ਘੱਟ ਕੀਤਾ। ਅਸੀਂ ਹਸਪਤਾਲ ਦੀਆਂ ਖਬਰਾਂ ਤੇ ਤਸਵੀਰਾਂ ਸਾਂਝੀਆਂ ਕੀਤੀਆਂ, ਪਰ ਹੁਣ ਉਸ ਦੀ ਫਿਲਮ ਲਈ ਕੌਣ ਖੜਾ ਹੋਵੇਗਾ? ਅਠਾਈ ਨਵੰਬਰ ਨੂੰ ਯਮਲਾ ਫਿਲਮ ਰਿਲੀਜ਼ ਹੋਣੀ ਹੈ। ਉਸ ਫਿਲਮ ਦੀ ਕਮਾਈ ਦਾ ਅੱਧਾ ਹਿੱਸਾ ਜਾਵੇਗਾ ਰਾਜਵੀਰ ਜਵੰਧਾ ਦੇ ਬੱਚਿਆਂ ਦੀ ਝੋਲੀ ਵਿੱਚ। ਹੁਣ ਸਵਾਲ ਇਹ ਹੈ ਵੀਰਿਓ, ਕੀ ਅਸੀਂ ਢਾਈ ਸੌ ਰੁਪਏ ਖਰਚ ਕੇ ਫਿਲਮ ਦੇਖਾਂਗੇ? ਕਿਉਂਕਿ ਇਹ ਪੈਸਾ ਨਹੀਂ ਹੈ, ਉਸਦੇ ਪਰਿਵਾਰ ਲਈ ਪਿਆਰ ਤੇ ਸਤਿਕਾਰ ਦਾ ਪ੍ਰਮਾਣ ਹੋਵੇਗਾ। ਉਸ ਫਿਲਮ ਨੂੰ ਹਿੱਟ ਕਰਨਾ ਸਿਰਫ ਕਮਾਈ ਦਾ ਮਾਮਲਾ ਨਹੀਂ, ਇਹ ਜਵੰਦੇ ਦੀ ਆਤਮਾ ਨੂੰ ਸ਼ਾਂਤੀ ਦੇਣ ਵਾਲਾ ਕੰਮ ਹੋਵੇਗਾ। ਹੁਣ ਮੀਡੀਆ ਵਾਲਿਆਂ ਲਈ ਇੱਕ ਸਵਾਲ ਹੈ, ਭੋਗ ਦੇ ਸਮੇਂ ਵੀਹ ਦਿਨ ਤੱਕ ਕਵਰੇਜ ਕੀਤੀ ਗਈ, ਲਾਈਵਜ਼, ਇੰਟਰਵਿਊ, ਰਿਪੋਰਟਾਂ, ਹਰ ਪਾਸੇ ਸਿਰਫ ਜਵੰਦਾ ਸੀ। ਪਰ ਹੁਣ ਜਦੋਂ ਉਸ ਦੀ ਆਖਰੀ ਫਿਲਮ ਆ ਰਹੀ ਹੈ, ਕੀ ਮੀਡੀਆ ਉਹਦੀ ਓਨੀ ਹੀ ਕਵਰੇਜ ਕਰੇਗਾ ਜਾਂ ਫਿਰ ਕਹੇਗਾ ਪੈਕੇਜ ਨਹੀਂ ਆਇਆ, ਐਡ ਨਹੀਂ ਆਈ? ਅੱਜ ਕਵਰੇਜ ਨਹੀਂ ਚਾਹੀਦੀ ਵੀਰਿਓ, ਅੱਜ ਫਰਜ਼ ਚਾਹੀਦਾ ਹੈ, ਕਿਉਂਕਿ ਜਵੰਦਾ ਨੇ ਜੋ ਦਿੱਤਾ ਉਹ ਪੈਸੇ ਨਾਲ ਨਹੀਂ, ਪਿਆਰ ਨਾਲ ਦਿੱਤਾ ਸੀ। ਰਾਕੇਸ਼ ਮਹਿਤਾ ਜੋ ਯਮਲਾ ਦੇ ਡਾਇਰੈਕਟਰ ਨੇ, ਉਹਨਾਂ ਕਿਹਾ ਫਿਲਮ ਦੀ ਕਮਾਈ ਦਾ ਵੱਡਾ ਹਿੱਸਾ ਬੱਚਿਆਂ ਦੀ ਸੁਰੱਖਿਆ ਲਈ ਦਿੱਤਾ ਜਾਵੇਗਾ। ਤਾਂ ਆਓ ਪੰਜਾਬੀਓ, ਜਿਵੇਂ ਭੋਗ ਦੇ ਦਿਨ ਅਸੀਂ ਉਸ ਦੇ ਨਾਲ ਖੜੇ ਹੋਏ ਸੀ, ਹੁਣ ਵੀ ਉਹਦੀ ਫਿਲਮ ਦੇ ਨਾਲ ਖੜੇ ਹੋਵੋ। ਇਹ ਸਿਰਫ ਰਾਜਵੀਰ ਜਵੰਦੇ ਦੀ ਨਹੀਂ, ਇਹ ਪੰਜਾਬੀ ਸਿਨੇਮੇ ਦੀ ਇੱਜ਼ਤ ਦੀ ਲੜਾਈ ਹੈ। ਜੇ ਇਹ ਫਿਲਮ ਸੁਪਰ ਹਿੱਟ ਹੋਈ ਤਾਂ ਸਾਡੇ ਦਿਲਾਂ 'ਚ ਵੀ ਆਸ ਜਗੇਗੀ ਤੇ ਉਸ ਦੇ ਪਰਿਵਾਰ ਨੂੰ ਤਸੱਲੀ ਮਿਲੇਗੀ। ਸਾਡਾ ਬੰਦਾ ਗਿਆ ਨਹੀਂ, ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਹੈ। ਰਾਜਵੀਰ ਜਵੰਧਾ ਵਰਗੇ ਕਲਾਕਾਰ ਘੱਟ ਮਿਲਦੇ ਨੇ ਵੀਰਿਓ, ਜਿਹੜੇ ਸਾਦਗੀ ਦੇ ਮਾਲਕ, ਮਿੱਟੀ ਨਾਲ ਜੁੜੇ ਹੋਏ ਤੇ ਸੱਚੇ ਦਿਲ ਵਾਲੇ ਹੋਣ। ਉਹਦੇ ਗੀਤ ਸਾਡੀ ਪਛਾਣ ਸਨ, ਉਹਦੀ ਆਵਾਜ਼ ਸਾਡਾ ਮਾਣ ਸੀ। ਇਸ ਲਈ ਅਠਾਈ ਨਵੰਬਰ ਨੂੰ ਸਿਰਫ ਫਿਲਮ ਨਾ ਦੇਖੋ, ਇਹ ਉਸ ਦੀ ਯਾਦ ਦਾ ਅੰਤਿਮ ਸਨਮਾਨ ਹੈ। ਰਾਜਵੀਰ ਜਵੰਧਾ, ਤੂੰ ਗਿਆ ਨਹੀਂ, ਤੂੰ ਹਰ ਪੰਜਾਬੀ ਦੇ ਦਿਲ ਵਿੱਚ ਧੜਕਦਾ ਰਹੇਗਾ ਸਦਾ ਲਈ। ਦੋਸਤੋ, ਇਹ ਸੀ ਨਵੀਂ ਅਪਡੇਟ ਜੋ ਰਾਜਵੀਰ ਜਵੰਧਾ ਦੀ ਫਿਲਮ ਨੂੰ ਲੈ ਕੇ ਆਈ ਹੈ, ਜੋ ਕਿ ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਸੀਂ ਇਹ ਫਿਲਮ ਦੇਖਣ ਜਾਓਗੇ। ਦੋਸਤੋ, ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੱਡੀ ਅਪਡੇਟ ਨਾਲ, ਜੁੜੇ ਰਹੋ ਸਾਡੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।